ਇਸ ਖਾਸ ਰਾਸ਼ੀ ਦੇ ਲੋਕਾਂ ਦੀ ਅੱਜ ਚਮਕੇਗੀ ਕਿਸਮਤ, ਸਫਲਤਾ ਚੁੰਮੇਗੀ ਕਦਮ, ਖੁੱਲੇ ਦਿਲ ਨਾਲ ਕਰੋ ਇਹ ਕੰਮ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਤੇ ਰਾਸ਼ੀ ਫਲ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਦੇ ਰਹੋ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਿਓ। ਅੱਜ ਇੱਕ ਖਾਸ ਰਾਸ਼ੀ ਦੀ ਗੱਲ ਕਰਨ ਜਾ ਰਹੇ ਹਾਂ, ਦੱਸਾਂਗੇ ਕਿਹੜੀ ਰਾਸ਼ੀ ਹੈ। ਪਹਿਲਾਂ ਸੁਣ ਲਓ ਇਸ ਰਾਸ਼ੀ ਦੇ ਵਿੱਚ ਕੀ ਹੋਣ ਵਾਲਾ ਹੈ। ਗਣੇਸ਼ਾ ਕਹਿੰਦਾ ਹੈ ਕਿ ਕੰਮ ਨੂੰ ਸਫਲਤਾਪੂਰਵਕ ਖਤਮ ਕਰਕੇ ਆਪਣੇ ਵਿਰੋਧੀਆਂ ਨੂੰ ਹਰਾ ਕੇ ਤੁਸੀਂ ਖੁਸ਼ੀ ਮਹਿਸੂਸ ਕਰੋਗੇ। ਆਪਣੇ ਭਰਾ ਤੇ ਭੈਣਾਂ ਨਾਲ ਰਿਸ਼ਤੇ ਕਾਫੀ ਸਨੇਹੀ ਰਹਿਣਗੇ। ਆਪਣੇ ਦੋਸਤਾਂ ਤੇ ਪਿਆਰਿਆਂ ਨਾਲ ਕਿਸੇ ਸੁੰਦਰ ਘੁੰਮਣ ਵਾਲੀ ਥਾਂ ਤੇ ਜਾਣ ਦੀ ਸੰਭਾਵਨਾ ਹੈ। ਅੱਜ ਤੁਸੀਂ ਸੌ ਪ੍ਰਤੀਸ਼ਤ ਸਹੀ ਰਹੋਗੇ। ਧਨ ਲਾਭ ਵੀ ਹੋ ਸਕਦੇ ਨੇ। ਮਾਨਸਿਕ ਰੂਪ ਤੋਂ ਸ਼ਾਂਤ ਰਹੋਗੇ। ਕਿਸਮਤ ਤੁਹਾਡੇ ਨਾਲ ਰਹੇਗੀ। ਨਵੇਂ ਕੰਮ ਆਪਣੇ ਜ਼ਿੰਮੇ ਲੈਣ ਲਈ ਇਹ ਭਾਗਯਸ਼ਾਲੀ ਦਿਨ ਸਾਬਤ ਹੋਵੇਗਾ। ਤਾਂ ਰਾਸ਼ੀ ਕਿਹੜੀ ਹੈ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਅਸੀਂ ਗੱਲ ਕਰ ਰਹੇ ਹਾਂ ਸਿੰਘ ਰਾਸ਼ੀ ਦੀ। ਇਹ ਸਿੰਘ ਰਾਸ਼ੀ ਦੇ ਜਿਹੜੇ ਜਾਤਕ ਹੈ ਉਹਨਾਂ ਵਾਸਤੇ ਇਹ ਸਾਰੀ ਗੱਲਬਾਤ ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਹ ਸਾਰੀਆਂ ਹੀ ਵੀਡੀਓ ਅਸੀਂ ਮਾਹਿਰ ਜੋਤਿਸ਼ ਤੋਂ ਲੈ ਕੇ ਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਅੰਤ ਤੱਕ ਦੇਖੀ ਇਹਦੇ ਲਈ ਬਹੁਤ ਬਹੁਤ ਧੰਨਵਾਦ। ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਤੇ।